ਜਦੋਂ ਬਾਈ ਆਪਾਂ ਛੋਟੇ ਹੁੰਦੇ ਸੀ ਨਾ, ਉਦੋਂ ਆਹ ਪੈਕਟ ਵੀ ਪੂਰਾ ਫੁੱਲ ਮਸ਼ਹੂਰ ਹੁੰਦਾ ਸੀ, ਮੁਰਗਾ ਪਟਾਕਾ, ਹਨਾ? ਤੇ ਹੁਣ ਵੀ ਪੂਰਾ ਮਸ਼ਹੂਰ ਹੈ ਇਹ। ਕੰਪਨੀ ਇਹ ਪੈਕਟ ਦਿੰਦੀ ਸੀ ਕਿ ਇਹਦੇ ਤੋਂ ਪੈਕਟ ਤੋਂ ਲਿਫਾਫਾ ਲਾਹੋ ਤੇ ਇਹਦੀ ਬੱਤੀ ਨੂੰ ਅੱਗ ਲਾਓ ਤੇ ਅਠਾਈ ਪਟਾਕੇ ਲਗਾਤਾਰ ਚੱਲਦੇ। ਪਰ ਉਦੋਂ ਇੰਨੇ ਪੈਸੇ ਨਹੀਂ ਸੀ ਹੁੰਦੇ। ਆਪਾਂ ਇਹਨੂੰ ਖੋਲ ਕੇ ਨਾ ਇੱਕ ਇੱਕ ਪਟਾਕੇ ਨੂੰ ਅੱਗ ਲਾ ਕੇ ਉਹਦਾ ਇੱਕ ਇੱਕ ਪਟਾਕੇ ਦਾ ਮਜ਼ਾ ਲੈਂਦੇ ਸੀ ਬਾਈ, ਇੰਨਾ ਸਕੂਨ ਮਿਲਦਾ ਸੀ। ਹੁਣ ਪੈਸੇ ਤਾਂ ਹੈਗੇ ਆ, ਆ ਪੈਕਟ ਨੂੰ ਅੱਗ ਵੀ ਲਾ ਸਕਦੇ ਆ। ਪੈਕਟ ਨੂੰ ਅੱਗ ਲਾ ਕੇ ਉਹ ਸਕੂਨ ਨਹੀਂ ਮਿਲਦਾ ਜਿਹੜਾ ਕੱਲਾ ਕੱਲਾ ਪਟਾਕਾ ਚਲਾਉਣ ਤੇ ਸਕੂਨ ਮਿਲਦਾ ਸੀ। ਤੇ ਜਦੋਂ ਅਗਲੇ ਦਿਨ ਸਵੇਰੇ ਦੀਵਾਲੀ ਤੋਂ ਉੱਠਣਾ, ਜਿਹੜੇ ਪਟਾਕੇ ਚੱਲਦੇ ਨਹੀਂ ਸੀ, ਆਪਾਂ ਡਰ ਕੇ ਪਹਿਲਾਂ ਹੀ ਸਿੱਟ ਦਿੰਦੇ ਸੀ ਨਾ ਵੀ ਚੱਲੂ ਹੱਥ 'ਚ ਨਾ ਚੱਲ ਜੀ, ਤੇ ਉਹ ਪਟਾਕਿਆਂ ਨੂੰ ਫਿਰ ਇਕੱਠੇ ਕਰਨਾ, ਇਕੱਠੇ ਕਰਕੇ ਲਿਫਾਫੇ 'ਚ ਪਾ ਕੇ ਰੱਖਣੇ ਕਿ ਇਹ ਪਟਾਕਿਆਂ ਨੂੰ ਆਪਾਂ ਗੁਰਪੁਰਬ ਵਾਲੇ ਦਿਨ ਚਲਾਵਾਂਗੇ ਜਾਂ ਉਸ ਤੋਂ ਅਗਲੇ ਦਿਨ ਇਕੱਠੇ ਕਰਕੇ ਚਲਾਉਂਦੇ, ਸਵੇਰੇ ਸਵੇਰੇ ਸੁਨੇਹਾ ਉੱਠ ਕੇ। ਉਹ ਬਾਈ ਸਕੂਨ ਜਿਹਾ ਸਾਲਾ ਖਤਮ ਹੋ ਗਿਆ।